ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ। ਇੱਥੇ ਇੱਕ ਬੜਾ ਵੱਡਾ ਕਮਰਾ ਹੁੰਦਾ ਸੀ, ਤਾਂ ਇਹ ਕਮਰਾ ਕਿਵੇਂ ਡਿੱਗਿਆ, ਇਹ ਫਸਲਾਂ ਨੁਕਸਾਨ, ਜੋ ਹੜ੍ਹ ਸੀ ਆਏ, ਉਹ ਕਮਰਾ ਡਿੱਗ ਗਿਆ ਸੀ। ਉਹ ਘਰ ਖੜੇ ਆ ਮਾਲਕ ਦੇ, ਅਸੀਂ ਤਾਂ ਜਾਣਨਾ ਚਾਹਾਂ ਕੀ ਨਾਮ ਨਾਮ ਜੀ?
ਭਗਵਾਨ।
ਭਗਵਾਨ ਸਿੰਘ ਜੀ, ਤੁਸੀਂ ਇਸ ਘਰ ਦੇ ਵਿੱਚ ਜਦੋਂ ਹੜ੍ਹ ਆਇਆ ਸੀ, ਇੱਥੇ ਰਹੇ ਸੀ ਕਿ ਕੈਂਪ 'ਚ ਰਹੇ?
ਅਸੀਂ ਪਹਿਲਾਂ ਇੱਥੇ ਰਹੇ ਸੀ।
ਜੀ।
ਜਦੋਂ ਸਾਨੂੰ ਕਿ ਪਤਾ ਲੱਗਿਆ, ਆਏ ਵੀ ਪਾਣੀ ਆ ਗਿਆ, ਬਾਹਰ ਨਿਕਲੋ, ਅਸੀਂ ਬਾਹਰ ਨਿਕਲ ਗਏ।
ਹਮ, ਜੀ।
ਜ਼ਰੂਰਤਮੰਦ ਕੈਂਪ 'ਚ ਰਹੇ ਸਕੂਲ।
ਜੀ। ਜੀ।
ਉਹ ਤੋਂ ਬਾਅਦ ਸਾਡਾ ਪ- ਸਮਾਨ ਅੰਦਰ ਪਿਆ ਸੀ।
ਜੀ।
ਉਹ ਸਾਰਾ ਖਰਾਬ ਹੋ ਗਿਆ।
ਹਾਂਜੀ।
ਤੇ ਫਿਰ ਅਸੀਂ ਉਹ ਤੋਂ ਬਾਅਦ ਆਏ, ਸਮਾਨ ਬਾਹਰ, ਪੇਟੀਆਂ ਬਾਹਰ ਕੱਢੀਆਂ।
ਹਾਂ।
ਫਿਰ ਕਹਿੰਦੇ ਵੀ ਕਮਰਾ ਸਾਫ਼ ਕਰੀਏ।
ਜੀ।
ਸਾਡਾ ਕਮਰਾ ਡਿੱਗ ਪਿਆ।
ਜੀ।
ਧੁੱਪ ਨਾਲ ਪਹਿਲਾਂ ਊਂ ਹੀ ਉਹ ਘਰ ਦੀ ਚਣਾਈ ਉਹ ਡਿੱਗ ਪਿਆ, ਛੱਤ ਡਿੱਗ ਪਈ ਸਾਰੀ।
ਜੀ। ਤਾਂ ਇੱਕ ਜਿਹੜਾ ਇਹ ਮਕਾਨ ਡਿੱਗਿਆ ਜੀ, ਇਹ ਵਾਲਾ, ਤਾਂ ਇਹ ਇਹ ਜਦੋਂ ਤੁਸੀਂ ਗਏ ਸੀ ਉਦੋਂ ਬਿਲਕੁਲ ਸਹੀ ਸੀ?
ਹਾਂਜੀ। ਸਹੀ ਸੀ।
ਜੀ।
ਹਾਂਜੀ, ਸਹੀ, ਬਿਲਕੁਲ ਸਹੀ ਸੀ।
ਤਾਂ ਅਹ ਹੁਣ ਤੁਹਾਡੀ ਜਿਹੜੀ ਨਾਲ ਨਾਲ ਪੈਲੀ ਉਹ ਕਿੰਨੀ ਸੀ?
ਉਹ ਸਾਡੇ ਕੋਲ ਹੈ ਸਾਢੇ ਚਾਰ ਕਿੱਲੇ।
ਤਾਂ ਕੁਛ ਬਚਿਆ ਝੋਨਾ ਕਿ ਸਾਰਾ?
ਕੁਛ ਵੀ ਨਹੀਂ, ਸਾਰਾ ਗਿਆ, ਤਬਾਹ ਹੋ ਗਿਆ।
ਸਾਰਾ ਤਬਾਹ ਹੋ ਗਿਆ। ਇਸ ਤੋਂ ਇਲਾਵਾ ਹੋਰ ਕੀ ਕੀ ਨੁਕਸਾਨ ਹੋਇਆ?
ਨੁਕਸਾਨ ਤਾਂ ਬਹੁਤ ਹੋਇਆ ਪਿਆ ਦੇਖੋ।
ਜੀ, ਇਹ ਸਨ ਜੀ ਘਰ ਦੇ ਹਾਲਾਤ। ਜੀ, ਇਹ ਸਨ ਜੀ ਘਰ ਦੇ ਹਾਲਾਤ। ਤਾਂ ਤੁਸੀਂ ਉੱਥੋਂ ਕੈਂਪ ਵਿੱਚੋਂ ਕਦੋਂ ਆਏ ਹੋ?
ਅਜੇ ਸਾਨੂੰ ਦੋ ਦਿਨ ਹੀ ਹੋਏ ਆਏ ਇੱਥੇ।
ਜੀ, ਤੇ ਤੇ ਤੁਸੀਂ ਹੁਣ ਅੰਦਰ ਦਾ ਸਮਾਨ ਕੱਢ ਕੇ?
ਹਾਂ, ਬਾਹਰ ਰੱਖਿਆ ਜੀ।
ਪੇਟੀਆਂ ਦਾ ਕਿੰਨਾ ਕੁ ਨੁਕਸਾਨ ਹੋ ਗਿਆ?
ਪੇਟੀਆਂ ਉਹ ਵੇਖ ਲਓ ਜੇ ਟੁੱਟੀਆਂ ਪਈਆਂ, ਉਹ ਤਾਂ ਪਈ ਹੈ, ਅਸਲ ਕਬਾੜ ਹੋ।
ਹਾਂ, ਪਾਣੀ ਪੈ ਗਿਆ?
ਪਾਣੀ ਪੈ ਗਿਆ, ਸਾਰੇ ਪਾਣੀ ਪੈ ਗਏ ਨੇ।
ਤੇ ਕੁਛ ਸਮਾਨ ਵਿੱਚੋਂ ਇਹ ਕੱਪੜਾ ਵਗੈਰਾ?
ਇਹ ਕੱਪੜਾ ਤਾਂ ਅਸੀਂ ਫਿਰ ਉਧਰ ਲੈ ਗਏ ਸੀ ਨਾ, ਉਹ ਜਦੋਂ ਕੈਂਪ 'ਚ ਗਏ ਉਦੋਂ ਲਿਆਂਦਾ ਵਾਪਸ।
ਜੀ। ਜੀ, ਤਾਂ ਅਹ ਇਹ ਇਹ ਕਮਰਾ ਘਰ ਵਾਲਾ ਰਿਹਾਇਸ਼ ਕਮਰਾ?
ਰਾਤ ਅਸੀਂ ਆਏ ਹੁਣ ਇੱਥੇ। ਹਾਂਜੀ ਹਾਂਜੀ, ਰਹਿ।
ਜੀ, ਤਾਂ ਇਧਰੋਂ ਕਿਵੇਂ ਅੰਦਰ?
ਅੰਦਰ ਜੇ ਪਾਟਿਆ ਪਿਆ ਸਾਰਾ ਇਸ ਪਾਸੇ।
ਇਹ ਸਨ ਜੀ ਤਸਵੀਰਾਂ, ਦੇਖੋ ਜੀ, ਪਾਣੀ ਪਿਆ ਤਾਂ ਉੱਪਰ ਦੇ ਹਾਲਾਤ।
ਉਹ ਦੇਖੋ। ਆਹ ਦੇਖੋ, ਪਾਣੀ ਇੱਧਰੋਂ ਆਹ ਥਾਂ ਉੱਚਾ ਸੀ, ਉਹ ਨੀਵਾਂ ਸੀ, ਪਾਣੀ ਉਹ ਸਿੱਧਾ ਵੱਜਿਆ ਤੇ ਬਾਹਰ।
ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਕਾਫੀ ਹਾਲਾਤ ਮਾੜੇ ਹੋ ਗਏ। ਇਸ ਹੜ੍ਹ ਹੜ੍ਹ ਪੀੜਤ ਨੇ ਮੰਗ ਕਰ ਰਿਹਾ, ਮਕਾਨ ਵਿਖਾ ਰਿਹਾ। ਦੇਖੋ ਜੀ, ਜਦੋਂ ਘਰ ਛੱਡ ਕੇ ਗਏ ਸੀ ਤੇ ਪਿੱਛੋਂ ਸਾਰੀਆਂ ਦੀਵਾਰਾਂ ਜਿਹੜੀਆਂ ਉੱਪਰ ਉਵੇਂ ਹੀ ਜਿਹੜੇ ਆ ਘਰ ਦੇ ਬਰਤਨ ਵਗੈਰਾ ਜੁੜੇ ਆ। ਤਾਂ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਆਹ ਤੇ ਮੰਗ ਹੀ ਸਾਡੀ ਤਾਂ ਵੀ ਸਾਨੂੰ ਜਲਦ ਤੋਂ ਜਲਦ ਕਮਰਾ ਤਿਆਰ ਕੀਤਾ ਜਾਵੇ।
ਹੂੰ।
ਜੋ ਜਿਹੜਾ ਵੀ ਸੁਵਿਧਾ ਸਾਨੂੰ ਮਿਲੇ।
ਹੂੰ।
ਤੇ ਪਿਛਲੀ ਵਾਰੀ ਦੋ ਹਜ਼ਾਰ ਤੇਈ ਵਿੱਚ ਤੁਸੀਂ ਇੱਥੇ ਹੀ ਸੀ?
ਇੱਥੇ ਸੀ।
ਉਦੋਂ ਦੇ ਕੀ ਹਾਲਾਤ?
ਉਦੋਂ ਸਾਨੂੰ ਕੋਈ ਸ਼ੈ ਨਹੀਂ ਮਿਲੀ, ਇੱਕ ਰੁਪਈਆ ਨਹੀਂ।
ਜੀ।
ਠੀਕ ਹੈ ਜੀ।
ਜੀ।
ਸਾਨੂੰ ਕੁਛ ਨਹੀਂ ਮਿਲਿਆ, ਨਾ ਸਾਡੀ ਫਲੈਸ਼ ਬਣੀ, ਫਲੈਸ਼ ਵੀ ਡਿੱਗੀ ਪਈ।
ਜੀ।
ਸਾਨੂੰ ਕੋਈ ਸ਼ੈ ਨਹੀਂ ਮਿਲੀ। ਤੇ ਹੁਣ ਪੱਚੀ ਚ ਆਇਆ, ਪੱਚੀ ਤੋਂ ਹੁਣ ਪਾਣੀ ਜ਼ਿਆਦਾ ਆ ਗਿਆ। ਆਹ ਵੇਖ ਲਓ ਕਿੰਨੀ ਇੱਥੇ ਤੱਕ- ਇੰਨੀ ਤੱਕ ਰਹੀ ਆ ਪਾਣੀ ਆ। ਆਹ ਕੱਪੜੇ ਤੱਕ, ਇੱਥੇ ਤੱਕ। ਆਹ ਵੇਖ ਲਓ ਨਾ, ਆਹ ਵੇਖੋ ਕਮਰੇ।
ਟੋਟਲ ਜਿਹੜਾ ਨੁਕਸਾਨ ਇਹ ਵਾਲਾ ਦੇ ਕਿੰਨੇ ਕਮਰਿਆਂ ਦਾ?
ਇਹ ਤਿੰਨ ਕਮਰੇ ਨੇ, ਦੋ ਤਾਂ ਉੱਧਰ ਹੈ ਪਸ਼ੂਆਂ ਵਾਲੇ, ਇੱਕ ਆਹ ਜਿਹੜੇ ਰਹਿਸ਼ ਵਾਲੇ।
ਜੀ। ਜੀ। ਹਾਂ, ਇਹ ਪਰੂ ਜਿਹੜਾ ਪਾਣੀ ਅਜੇ ਵੀ ਖੜਾ ਹੈ, ਨਾਲ ਖੇਤੀ ਤੁਹਾਡੀ?
ਹਾਂਜੀ ਹਾਂਜੀ।
ਤਸਵੀਰਾਂ ਦੇਖੋ ਜੀ, ਅਜੇ ਵੀ ਖੇਤਾਂ ਵਿੱਚ ਪਾਣੀ ਖੜਾ, ਫਸਲ ਦੇ ਪੱਲੇ ਕੱਖ ਨਹੀਂ ਛੱਡਿਆ, ਕੱਲੀ ਪਰਾਲੀ ਉਹ ਵੀ ਮਿੱਟੀ ਵਾਲੀ।
ਮਿੱਟੀ ਆ ਵੀ ਖਰਾਬ ਹੋ ਗਿਆ ਸਾਰਾ ਸਮਾਨ ਜਿਹੜਾ ਬਾਹਰ ਅੰਦਰੋਂ ਕੱਢਾ ਕੋਈ ਭਿੱਜ ਗਿਆ ਸਾਰਾ ਮੀਂਹ ਨਾਲ।
ਜੀ।
ਮੀਂਹ ਬਾਰਿਸ਼ ਬਹੁਤ ਆਈ ਤੇ ਪਾਣੀ ਬਹੁਤ ਹੈ।
ਜੀ।
ਇਹ ਤਾਂ ਗਿੱਲਾ ਹੋ ਗਿਆ ਸਭ, ਇਹ ਤਾਂ ਸਮਝ ਲੈਂਦੇ ਪਹਿਲੇ ਤਾਂ ਕੁਛ ਨਹੀਂ।
ਤੇ ਅੰਦਰ ਦੀ ਸਫਾਈ ਵਗੈਰਾ ਹੁਣ ਅੰਦਰ ਕਿਵੇਂ ਆ?
ਅੰਦਰ ਸਫਾਈ ਤਾਂ ਕੀ ਉਹ ਕੀਤੀ ਮਾੜੀ ਮੋਟੀ, ਉਹ ਮਕਾਨ ਹੈ।
ਹਾਂਜੀ, ਤੁਹਾਡਾ ਭੈਣ ਜੀ ਨਾਮ ਜੀ?
ਰੇਸ਼ਮਾ ਬਾਈ।
ਜੀ, ਤਾਂ ਕਿੰਨੇ ਦਿਨਾਂ ਬਾਅਦ ਤੁਸੀਂ ਇੱਥੇ ਪਹੁੰਚੇ?
ਅਸੀਂ ਰਾਤ ਹੀ ਪਹੁੰਚੇ।
ਜੀ, ਤਾਂ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤਾਂ ਬੜਾ ਹੀ ਹੋ ਗਿਆ।
ਜੀ।
ਬਾਹਲਾ ਹੀ ਹੋ ਗਿਆ।
ਤਾਂ ਇੱਧਰ ਕਮਰਿਆਂ ਦਾ ਤੇ ਜੋ ਹੈ ਪ- ਤੁਹਾਡੇ ਫਲੱਸ਼ ਬਾਥਰੂਮ ਹੀ ਖਰਾਬ ਹੋਇਆ?
ਹਾਂਜੀ, ਫਲੱਸ਼ ਬਾਥਰੂਮ ਸਾਰੇ ਖਰਾਬ ਹੋ, ਕਮਰੇ ਸਾਡੇ ਰਿਹਾਇਸ਼ ਵਾਲੇ ਡਿੱਗ ਪਏ।
ਹਾਂਜੀ।
ਹੁਣ ਸਾਡੀ ਰਿਹਾਇਸ਼ ਕਰਨ ਦੀ ਥਾਂ ਨਹੀਂ ਹੈ।
ਜੀ।
ਹੁਣ ਸਿਆਲ ਆ ਰਹੀ ਹੈ, ਕਿੱਥੇ ਰਵਾਂਗੇ? ਮਾਲ ਪਸ਼ੂ ਦਾ ਚਾਰਾ ਵੀ ਨਹੀਂ ਹੈ, ਤੂੜੀ ਵੀ ਲੁੜ ਗਈ।
ਤਾਂ ਇਹ ਜਿਹੜੀ ਮਸ਼ੀਨ ਕਿਵੇਂ
ਇਹ ਮਸ਼ੀਨ ਹੀ ਖਰਾਬ ਹੋ ਗਈ।
ਇਹ ਖਰਾਬ, ਵਾਸ਼ਿੰਗ ਮਸ਼ੀਨ ਕੱਪੜੇ ਧੋਣ?
ਹਾਂਜੀ, ਬਾਹਰ ਪਈ ਰਹੀ ਹੈ ਤੇ ਖਰਾਬ ਹੋ ਗਈ।
ਤਾਂ ਇਹ ਸਨ ਜੀ ਤਸਵੀਰਾਂ। ਇਹ ਸਨ ਜੀ ਤਸਵੀਰਾਂ।
ਨਾਂ ਨੂੰ ਪੁੱਛਣਾ।
ਹਾਂਜੀ।
ਆਹ ਵੀਰੇ ਦੇਖੋ ਜੀ, ਆਹ ਸਾਰਾ ਜੀ ਆਹ ਕਮਰੇ ਦਾ ਜਾਇਜ਼ਾ ਲੈ ਲਓ ਜੀ। ਇਹ ਸਾਰਾ ਪਾਟਿਆ ਪਿਆ ਜੀ, ਬਾਥਰੂਮ ਵੀ ਸਾਰਾ ਖਰਾਬ ਹੋ ਗਿਆ ਜੀ। ਆਹ ਤੂੜੀ ਵੀ ਲੁੜ ਗਈ ਸਾਰੀ, ਉਧਰ ਵੀ ਸੀ ਸਾਰੀ ਲੁੜ ਗਈ ਜੀ। ਤੇ ਬਾਕੀ ਤੁਸੀਂ ਪਿੱਛੇ ਦੇਖ ਕੇ ਆਏ ਹੋ ਜੀ, ਕਮਰਾ ਜੀ ਡਿੱਗ ਪਿਆ ਸੀ। ਦੋ ਪਸ਼ੂਆਂ ਦੇ ਸੀ, ਇੱਕ ਸੀ ਘਰ ਦੇ ਰਹਿਣ ਵਾਲਾ ਕਮਰਾ ਹੈਗਾ ਸੀ, ਉਹ ਵੀ ਡਿੱਗ ਗਿਆ ਜੀ। ਜਿਹੜਾ ਲੋੜੀਂਦਾ ਸਮਾਨ ਹੈਗਾ ਸੀ ਜੀ, ਉਹ ਅਸੀਂ ਕੱਢ ਲਿਆ ਸੀ ਜੀ। ਬਾਕੀ ਜਿਹੜਾ ਤੁਸੀਂ ਉੱਪਰ ਦੇਖ ਲਓ ਬਰਤਨ ਪਏ ਆ ਜੀ, ਤੇ ਉਹ ਵੀ ਅੰਦਰ ਹੀ ਪਏ ਆ ਜੀ।
ਹਾਂਜੀ।
ਬਾਕੀ ਤੁਸੀਂ ਆ ਬਾਥਰੂਮ ਦੇਖ ਲਓ ਜੀ।
ਸਾਰਾ ਖਰਾਬ ਹੋ ਗਿਆ ਜੀ। ਬਸ ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਡਾ ਮੁਆਵਜ਼ਾ ਬਣਦਾ ਜਿਹੜਾ ਦਿੱਤਾ ਜਾਵੇ, ਫਸਲ ਦਾ ਦਿੱਤਾ ਜਾਵੇ ਜੀ, ਜਿਹੜਾ ਘਰ ਡਿੱਗਿਆ ਜੀ ਉਹਨਾਂ ਦਿੱਤਾ ਜਾਵੇ।
ਤੁਸੀਂ ਹੁਣ ਮਤਲਬ ਹੜ੍ਹ ਤੋਂ ਪਹਿਲਾਂ ਕੀ ਪੜ੍ਹਦੇ ਪਏ ਹੋ ਕਿ ਪੜ੍ਹਦੇ?
ਹਾਂਜੀ, ਮੈਂ ਪਲੱਸ ਟੂ ਕਰ ਲਈ ਸੀ ਜੀ।
ਤੇ ਅੱਗੇ ਫਿਰ ਕੀ?
ਅੱਗੇ ਮੈਂ ਜੀ ਕੋਰਸ ਕਰੀ ਜਾਂਦਾ ਸੀ ਜੀ।
ਜੀ, ਹੁਣ ਫਿਰ?
ਹਾਂਜੀ। ਹੁਣ ਫਿਰ ਜੀ ਪ੍ਰਸ਼ਾਸਨ ਅੱਗੇ ਹੀ ਮੰਗ ਹੈ ਜੀ ਕੁਝ ਜੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਜੀ, ਤਾਂ ਕਿ ਜੋ ਅੱਗੇ ਘਰ ਦਾ ਗੁਜ਼ਾਰਾ ਹੋ ਸਕੇ ਜੀ, ਉਹਦੇ ਨਾਲ ਪੜ੍ਹਾਈ ਵੀ ਹੋ ਸਕੇ ਜੀ।
ਹਾਂਜੀ, ਇਹ ਇੱਕ ਤੁਸੀਂ ਦੇਖ ਲਓ ਜਿਹੜਾ ਪਿੱਛੋਂ ਕਮਰਾ ਸਾਡਾ ਉਹ ਡਿੱਗਿਆ ਹੋਇਆ ਜੀ, ਤੇ ਬਾਕੀ ਆ ਪਿੱਛੋਂ ਵੀ ਅਹ, ਜਿਹੜਾ ਇੱਟਾਂ ਥੱਲੇ ਬਹਿ ਗਿਆ। ਕੋਈ ਪਤਾ ਨਹੀਂ ਸਾਨੂੰ ਇਹ ਵੀ ਕੋਠੇ ਸਾਡੇ ਡਿੱਗ ਸਕਦੇ ਜੀ। ਤੇ ਬਾਕੀ ਜਿਹੜੀ
ਜਦੋਂ ਤੱਕ ਸੁੱਕੇਗਾ ਜੀ ਪਾਣੀ ਡਿੱਗ ਸਕਦੇ ਆ ਜੀ, ਕੋਈ ਪਤਾ ਨਹੀਂ ਆ। ਤੁਸੀਂ ਦੇਖੋ ਜੀ, ਸਾਰੀ ਫਸਲ ਤਬਾਹ ਹੋਈ ਪਈ ਹੈ ਜੀ। ਤੇ ਬਾਕੀ ਜੀ ਪ੍ਰਸ਼ਾਸਨ ਅੱਗੇ ਹੀ ਮੰਗ ਹੈ ਜੀ ਵੀ ਸਾਡੀਆਂ ਫੀਸਾਂ ਤੇ ਜਿਹੜਾ ਬਣਦਾ ਜੀ ਆਪਦਾ ਹੱਕ ਦਿੱਤਾ ਜਾਵੇ ਜੀ ਸਾਡਾ ਜੀ।
ਕਿਉਂਕਿ ਹੁਣ ਦੇਖੋ ਤੁਸੀਂ ਪਾਣੀ ਹਜੇ ਵੀ ਖੜਿਆ, ਕੋਈ ਪਤਾ ਨਹੀਂ ਕਦੋਂ ਤੱਕ ਸੁੱਕੂਗਾ। ਇਹ ਸਾਨੂੰ ਇਹ ਵੀ ਨਹੀਂ ਉਮੀਦ ਅਸੀਂ ਕਣਕ ਬੀਜ ਸਕਾਂਗੇ ਕਿ ਨਹੀਂ। ਤੇ ਸਾਨੂੰ ਇਸ ਚੀਜ਼ ਵਾਸਤੇ ਹੀ ਸਾਨੂੰ ਮੁਆਵਜ਼ਾ ਚਾਹੀਦਾ ਜਿੰਨਾ ਸਾਡਾ ਬਣਦਾ ਜੀ। ਜਿਹੜੇ ਸਾਡੇ ਹੁਣ ਅਸੀਂ ਪੜ੍ਹਦੇ ਹਾਂ, ਸਟੱਡੀ ਕਰਦੇ ਹਾਂ, ਸਾਡੇ ਫੀਸਾਂ ਹੁਣ ਅਸੀਂ ਫੀਸਾਂ ਭਰੀਏ ਜਾਂ ਆਹ ਦੇਖੋ ਤੁਸੀਂ ਜਿਹੜੇ ਮਕਾਨ ਸਾਡੇ ਇੱਟਾਂ ਬੈਠ ਕੇ ਜਾਂ ਇਹਦਾ ਅਸੀਂ ਸਹੀ ਕਰੀਏ ਕੰਮ। ਹੁਣ ਸਾਨੂੰ ਇਹ ਇਹ ਜ਼ਿਆਦਾ ਫੀਸਾਂ ਵੀ ਮਾਫ ਹੋਣ ਸਾਡੀਆਂ ਤੇ ਮਕਾਨ ਦਾ ਵੀ ਸਾਡਾ ਕਿਰਾਇਆ ਜਾਵੇ ਜਿੰਨਾ ਬਣਦਾ ਸਾਡਾ ਕੀ। ਜਿਹੜਾ ਜਿਵੇਂ ਤੁਸੀਂ ਸੁਣਿਆ ਹੀ ਅੱਗੇ ਸਾਨੂੰ ਹੁਣ ਸਟੱਡੀ ਕਰਦੇ ਹਾਂ ਤੇ ਸਾਨੂੰ ਹੁਣ ਨੌਕਰੀਆਂ ਦੀ ਵੀ ਜ਼ਰੂਰਤ ਹੈਗੀ ਹੈ। ਸਾਰੇ ਅਸੀਂ ਪੜ੍ਹੇ ਲਿਖੇ ਹਾਂ ਜੀ, ਠੀਕ ਹੈ ਜੀ। ਹੁਣ ਨੌਕਰੀ ਵੀ ਚਾਹੀਦੀ ਸਾਨੂੰ। ਤੁਸੀਂ ਬਾਕੀ ਦੇਖੇ ਸਾਡਾ ਕਮਰਾ ਮਕਾਨ ਡਿੱਗਿਆ ਹੈ ਜੀ। ਅਸੀਂ ਹੁਣ ਮਕਾਨ ਬਣਾਵਾਂਗੇ ਜਾਂ ਨੌਕਰੀਆਂ ਵੱਲ ਦੇਖਾਂਗੇ? ਨੌਕਰੀ ਵੀ ਸਾਨੂੰ ਮਿਲਣੀ ਚਾਹੀਦੀ ਹੈ। ਸਾਡਾ ਬਹੁਤ ਨੁਕਸਾਨ ਹੈ
ਸਾਡੀ ਪ੍ਰਸ਼ਾਸਨ ਅੱਗੇ ਹੀ ਮੰਗ ਹੈ ਵੀ ਸਾਨੂੰ ਵੀ ਨੌਕਰੀ ਦਿੱਤੀ ਜਾਵੇ, ਅਸੀਂ ਇੰਨੀ ਇੰਨੀ ਪੜ੍ਹਾਈ ਕੀਤੀ ਹੈ ਜੀ।
ਕਿ ਜੋ ਉੱਤੇ ਉੱਭਰ ਸਕੇ। ਹੁਣ ਉਹ ਉਸ ਤੋਂ ਬਾਅਦ ਆਹ ਹੁਣ ਪੱਚੀ ਦਾ ਆ ਗਿਆ ਫਿਰ ਜੀ, ਹੁਣ ਸਾਡੇ ਮਕਾਨ ਵੀ ਡਿੱਗ ਗਈ। ਸਾਡਾ ਉਸ ਤੋਂ ਪਹਿਲਾਂ ਹੀ ਨਿਕਲ ਸਕੇ ਸੀ, ਹੁਣ ਉਸ ਤੋਂ ਉੱਤੇ ਸਾਡੀ ਮਾਰ ਜ਼ਿਆਦਾ ਪੈ ਗਈ ਸਾਡੇ ਤੇ। ਕੋਈ ਨਾ ਕੋਈ ਪ੍ਰਸ਼ਾਸਨ ਵੱਲੋਂ ਸਾਡੀ ਹੈਲਪ ਕੀਤੀ ਜਾਵੇ ਜੀ।